ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਰਮਿੰਦਰ ਸਿੰਘ ਜੀ।
ਕੀ ਹੋਇਆ, ਕਿੱਥੇ ਐਕਸੀਡੈਂਟ ਹੋਇਆ?
ਇਹ ਰਾਮਪੁਰ ਉਹਦੇ ਮੇਰਾ ਚੌਥੇ ਹੈ ਇਹ ਨਹੀਂ, ਉਹ ਸੀਗਾ ਟੂਲ ਟੈਕਸ ਕੋਲੇ ਹੋਇਆ।
ਕੀ ਹੋ ਗਿਆ ਸੀਗਾ?
ਮੂਹਰੇ ਕਾਰ ਆਈ ਹੈ ਜੀ, ਕਾਰ ਨੇ ਕੱਟ ਮਾਰਿਆ।
ਅੱਛਾ।
ਕਾਰ ਦੇ ਜਦੋਂ ਕੱਟ ਮਾਰਿਆ, ਬੈਲੈਂਸ ਵਿਗੜ ਗਿਆ ਗੱਡੀ ਦਾ, ਨਾਲ ਨਾਲ ਵਿੱਚ ਵੱਜੀ ਕਾਰ ਦੇ ਨਾਲ ਨਾਲ ਸਾਰੇ ਕਾਰਾਂ ਹੀ ਲੈ ਗਈ ਖਿੱਚ ਕੇ। ਦੋ ਦੋ ਕਾਰਾਂ ਹੋਈਆਂ ਜੀ, ਦੋ ਬੰਦੇ।
ਕਿੰਨੀਆਂ ਕਾਰਾਂ ਹੋਈਆਂ ਇਹ 'ਚ? ਕਿੰਨੇ ਜ਼ਖਮੀ ਹੋਏ ਆ?
ਜਦ ਇੱਕ ਮੈਂ ਹੋਇਆ ਜੀ, ਇੱਕ ਡਰਾਈਵਰ ਹੈ ਜੀ ਉਹਦੇ।
ਤੁਸੀਂ ਕਾਹਦੇ ਸੀਗੇ?
ਹੈ ਜੀ?
ਤੁਸੀਂ ਕਾਹਦੇ ਸੀਗੇ?
ਮੈਂ ਗੱਡੀ ਤੇ ਸੀ ਨਾਲ ਹੀ ਉਹਦੇ।
ਟਰਾਲੇ ਦੇ?
ਹਾਂਜੀ ਹਾਂਜੀ। ਮੈਂ ਹਾਂ, ਕਾਰ ਵਾਲੇ ਪਤਾ ਨਹੀਂ ਜੀ ਆਪਣਾ, ਉਹਦਾ ਪਤਾ ਨਹੀਂ, ਮੈਂ ਤਾਂ ਬੇਹੋਸ਼ ਹੀ ਹੋ ਗਿਆ ਸੀਗਾ।
ਕਾਰਾਂ ਵਾਲੇ ਵੀ ਜ਼ਖਮੀ ਹੋਏ ਆ? ਲੈ ਕੇ ਕੌਣ ਆਇਆ ਇੱਥੇ?
ਲੈ ਕੇ ਐਂਬੂਲੈਂਸ ਆਈ ਜੀ।
ਜੀ ਇਹ।
ਇਹ ਰਾਤ 11 ਵਜੇ ਫਾਟਕ ਬੰਦ ਸੀਗਾ, ਗੱਡੀਆਂ ਅੱਗੇ ਖੜੀਆਂ ਸੀਗੀਆਂ। ਆਪਣੇ ਇੱਕ ਤੇਜ਼ ਆਪਣੇ ਕੈਂਟਰ ਜਿਹੜਾ ਆਇਆ, ਉਹ ਪਿੱਛੋਂ ਤੋਂ ਜ਼ਿਆਦਾ ਡਰਾਈਵਰ ਤੋਂ ਰੁਕਿਆ ਨਹੀਂ ਜਾਂ ਉਹਨੇ ਬ੍ਰੇਕਾਂ ਵਗੈਰਾ ਨਹੀਂ ਲੱਗੀਆਂ ਹੋਣੀਆਂ, ਉਹਨੇ ਗੱਡੀਆਂ ਨੂੰ ਜਦੋਂ ਹਿੱਟ ਕੀਤਾ, ਇਸ ਦੀ ਨਾਲ ਦੀ ਨਾਲ ਸਾਡੀ ਐਸਐਸਐਫ ਫੋਰਸ ਵੀ ਮੌਕੇ 'ਤੇ ਪਹੁੰਚ ਗਈ ਸੀ, ਸਾਡੇ ਚੌਂਕੀ ਦੇ ਮੁਲਾਜ਼ਮ ਵੀ ਮੌਕੇ 'ਤੇ ਪਹੁੰਚ ਗਏ ਸੀ ਅਤੇ ਉਹ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਾਇਆ ਅਤੇ ਰੋਡ ਸਲਿੱਪ ਰੋਡ ਉੱਤੋਂ ਦੀ ਰਾਤ ਹੀ ਚਾਲੂ ਕਰਵਾਤੀ ਸੀ, ਪਰ ਰਾਤ ਇਹ ਕ੍ਰੇਨ ਦਾ ਨਾ ਹੋਣ ਕਰਕੇ ਉਹ ਟਰੈਕ ਆਹ ਥਾਂ ਨਹੀਂ ਚਾਲੂ ਹੋਇਆ ਸੀ, ਇਹ ਚਾਲੂ ਕਰਵਾ ਰਹੇ।
ਕਾਰਨ ਕੀ ਰਹੇ ਹੋਣਗੇ ਜੀ ਇਹਦੇ?
ਕਾਰਨ ਕੈਂਟਰ ਡਰਾਈਵਰ ਦੀ ਗਲਤੀ ਕਾਰਨ ਹੋਇਆ।
ਠੀਕ।